ਆਵੇ ਤੋਂ।
ਕਿਹੜੇ ਪਿੰਡ ਤੋਂ ਹੈ?
ਆਵੇ ਤੋਂ
ਆਵੇ ਬਸਤੀ ਤੋਂ। ਕੀ ਨਾਮ ਹੈ?
ਵਿਸ਼ੂ।
ਹੈ?
ਵਿਸ਼ੂ ਵਿਸ਼ੂ।
ਵਿਸ਼ਨੂੰ ਨਾਮ
ਤੇਰੇ ਨਾਲ ਦੇ ਮੁੰਡੇ ਦਾ ਨਾਂ ਕੀ ਜਿਹੜਾ ਤੇਰੇ ਨਾਲ ਭੱਜਿਆ ਹੈ?
ਹਾਂਜੀ ਡੈਡੀ ਦਾ ਨਾਮ ਵਿਕਰਮ।
ਡੈਡੀ ਦਾ ਨਾਮ ਕੀ ਹੈ? ਘਰ ਦਾ ਨੰਬਰ ਕੀ ਹੈ ਤੇਰੇ?
ਹਾਂਜੀ, ਪੰਜ ਸੌ ਪੰਜ।
ਤੇ ਕੀ ਖੋਇਆ ਸੀ ਉਹਨੇ?
ਬਾਈ ਯਾਰ ਗਲਤੀ ਨਾਲ ਪਰਸ ਖੋਇਆ ਗਿਆ।
ਫਾਲਤੂ ਨਹੀਂ ਪਰਸ ਖੋਇਆ ਗਿਆ? ਪੈਸੇ ਕਿੱਥੇ ਗਏ ਆ?
ਬਾਈ ਪੈਸੇ ਬਾਈ ਉਹਨਾਂ ਨੂੰ ਦੇ ਦੇ।
ਹੈ?
ਖਾਲੀ ਪਰਸ
ਖਾਲੀ ਪਰਸ ਮੁੜਿਆ?
ਕਸਮ ਲੱਗੇ ਬਾਈ।
ਪਰਸ ਵਿਖਾ ਦੇ।
ਪੈਸੇ ਹੋਰ ਕੀ ਖੋਇਆ? ਹੋਰ ਕੀ ਖੋਇਆ ਪਰਸ ਦੇ ਨਾਲ?
ਫੋਨ ਵੀ ਬਾਈ ਉਹਨਾਂ ਨੂੰ ਦੇ ਦੇ।
ਫੋਨ ਖੋਇਆ ਸੀਗਾ?
ਫੋਨ ਦੇਤਾ ਹਾਂਜੀ।
ਕਿ ਕਿੱਥੋਂ ਖੋਇਆ ਹੈਗਾ?
ਆ ਇੱਥੇ ਜੀਰਾ ਰੋਡ ਤੋਂ।
ਹੈ ਜੀਰਾ ਰੋਡ ਤੋਂ।
ਤੇਰੇ ਨਾਲ ਦੇ ਮੁੰਡੇ ਦਾ ਨਾਂ ਕੀ ਏ? ਲੈ ਕੇ ਆਇਆ
ਜੀਰਾ ਰੋਡ ਤੋਂ ਹੋਇਆ। ਨ- ਕਿੰਨੇ ਕਿੰਨੇ ਨੇ ਸੀਗੇ? ਦੋ ਜਣੇ ਸੀਗੇ। ਤੇ ਪਹਿਲਾਂ ਕਿੰਨੇ ਖੋਏ ਗਏ ਆ? ਪਹਿਲਾਂ ਕਿੰਨੇ ਫੋਨ ਖੋਏ ਆ?
ਪਹਿਲਾਂ ਬਾਈ ਇੱਕ ਹੀ ਆ, ਸਭ ਤੋਂ ਪਹਿਲਾਂ ਕੰਮ ਆਹੀ ਇੱਕੋ ਹੀ ਆਹੀ ਕੰਮ ਹੀ ਬਾਈ, ਕਸਮ ਲੱਗਿਆ ਮੈਂ
ਇੱਕ ਹੋਇਆ। ਸਹੀ ਦੱਸ, ਪਹਿਲਾਂ ਪਹਿਲਾਂ ਪਹਿਲਾ ਪਰਚਾ ਹੈਗਾ ਕੋਈ? ਪਹਿਲਾ ਪਰਚਾ ਹੈਗਾ ਕੋਈ?
ਨਹੀਂ ਯਾਰ ਚਲੋ ਮੇਰੀ ਗੱਲ ਸੁਣੋ ਬਾਈ
ਉਹ ਤੇਰੇ ਨਾਲ ਦੇ ਮੁੰਡੇ ਦਾ ਨਾਂ ਕੀ ਜਿਹੜੇ ਨੂੰ ਨਾਲ ਲੈ ਕੇ ਤੂੰ ਜਾ ਕੇ ਚੋਰੀ ਕੀਤੀ?
ਹਾਂਜੀ, ਮਿੱਕੀ ਜੀ- ਮਿੱਕੀ ਜੀ, ਬਾਬਾ ਫਰੀਦ ਮਾਰਕੀਟ ਦੇ ਪ੍ਰਧਾਨ ਹੋਣ ਨਾਤੇ ਕੀ ਕਹਿਣਾ ਚਾਹੋਗੇ ਜੀ? ਐਵੇਂ ਦੀ ਵਾਰਦਾਤ ਪੁਲਿਸ ਦੀ ਕੀ ਹੈਗਾ ਸਰ?
ਗੱਲ ਇਹ ਕਿ ਇਹੋ ਜਿਹੇ ਬੰਦੇ ਪਹਿਲੀ ਗੱਲ ਤਾਂ ਕਾਬੂ ਨਹੀਂ ਆਉਂਦੇ।
ਬਾਈ
ਹਾਂਜੀ।
ਜੇ ਕਾਬੂ ਆਏ ਤਾਂ ਇਹਨਾਂ ਦਾ ਆਪਦੀ ਤੁਸੀਂ ਤਸੱਲੀ ਕਰ ਲਈ ਚਾਹੀਦੀ ਏ ਕਿਉਂਕਿ ਅੱਜ ਤੱਕ ਇੰਨੇ ਵੀ ਚੋਰੀ ਕੋਈ ਪਿੰਡਾਂ ਵਿੱਚ ਰਿਕਵਰੀ ਨਹੀਂ ਹੋਈ ਹਲੇ
ਬਾਈ
ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਅੱਛਾ ਤਾਂ ਜੀ, ਅਸੀਂ ਇਹ ਕਹਿੰਦੇ ਅੱਜ ਮੌਜੂਦਾ ਜੋ ਵੀ ਇਹਨਾਂ ਰਿਕਵਰੀ ਕਰੋ, ਕਹਿੰਦਾ ਮਾਂਝਾ ਲਾਓ ਰੀ ਨਾਲ।
ਇਹਨਾਂ ਕੋਲ ਇੱਕ ਬਾਈਕ ਵੀ ਹੈਗੀ ਹੈ ਉਹ
ਬਾਈਕ ਹੈ ਲੇਕਿਨ ਚੋਰੀ ਦੀ ਏ, ਕੋਈ ਇਹਦਾ ਕਾਗਜ਼ ਨਹੀਂ ਹੈਗਾ ਆਹ ਬਰੀ ਬਾਈਕ।
ਇਹ ਬਾਈਕ ਵੀ ਜਿਹੜੀ ਬਿਨਾਂ- ਬਿਨਾਂ ਨੰਬਰ ਪਲੇਟ ਤੋਂ ਹੈ।
ਬਿਨਾਂ ਨੰਬਰ ਪਲੇਟ ਤੋਂ ਹੈ।